ਸਮਾਪਤੀ ਆ। ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰੇ ਵਿਖਿਆਣ, ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੇ ਗੋਬਿੰਦ। ਕਲੀਅਰਲੀ ਹੈ, ਠੀਕ ਹੈ। ਕਹਿੰਦੇ ਗੁਰੂ ਸਾਹਿਬ ਜੀ ਕਿ ਵੇਦਾਂ ਦੇ ਮੰਤਰ ਤੇ ਪੁਰਾਣ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ, ਠੀਕ ਹੈ। ਵੇਦਾਂ ਦੇ ਮੰਤਰ ਤੇ ਜਿੰਨੇ ਵੀ ਆ, ਵਿਦਵਾਨ ਮਨੁੱਖ ਵੀ ਹੈ ਜੋ ਹੋਰਾਂ ਨੂੰ ਉਪਦੇਸ਼ ਕਰਦੇ ਹਨ ਕਿ ਪਰਮਾਤਮਾ ਇੱਦਾਂ ਪਾਇਆ ਜਾ ਸਕਦਾ, ਪਰਮਾਤਮਾ ਉੱਦਾਂ ਪਾਇਆ ਜਾ ਸਕਦਾ। ਅਕਾਲ ਪੁਰਖ ਦਾ ਬਿਆਨ ਕਰਦੇ ਹਨ, ਠੀਕ ਆ, ਅਕਾਲ ਪੁਰਖ ਨੂੰ ਵਿਚਾਰਦੇ ਹਨ। ਤੇ ਅੱਗੇ ਗੁਰੂ ਸਾਹਿਬ ਜੀ ਜੋ ਲਿਖੀ ਬਹੁਤ ਸ਼ਾਨਦਾਰ ਚੀਜ਼ ਕਿ ਕਈ ਬ੍ਰਹਮਾ, ਕਈ ਇੰਦਰ, ਕਈ ਗੋਪੀਆਂ ਤੇ ਕਈ ਕਾਨ ਅਕਾਲ ਪੁਰਖ ਦਾ ਅੰਦਾਜ਼ਾ ਲਾਉਂਦੇ ਹਨ। ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਣਾ ਕਿ ਸਾਨੂੰ ਤਾਂ ਲੱਗਦਾ ਵੀ ਇਸ ਦੁਨੀਆ ਦੇ ਵਿੱਚ ਬ੍ਰਹਮਾ, ਵਿਸ਼ਨੂੰ, ਮਹੇਸ਼, ਇੰਦ, ਇੰਦਾਸਣ ਤੇ ਗੋਪੀਆਂ ਇੱਕ ਵਾ, ਠੀਕ ਆ। ਪਰ ਗੁਰੂ ਸਾਹਿਬ ਜੀ ਨੇ ਇੱਥੇ ਕੀ ਲਿਖਿਆ, ਦੇਖੀਏ, ਇੱਥੇ ਗੁਰੂ ਸਾਹਿਬ ਜੀ ਨੇ ਇਹ ਲਿਖਿਆ ਵੀ ਕਈ ਬ੍ਰਹਮਾ, ਕਈ ਇੰਦਰ ਤੇ ਕਈ ਗੋਪੀਆਂ ਤੇ ਕਈ ਕਾਨ ਅੰਦਾਜ਼ਾ ਲਾ ਰਹੇ ਹਨ, ਠੀਕ ਆ। ਤੇ ਮੈਂ ਤੁਹਾਨੂੰ ਸਮਝਾਉਣਾ, ਥੋੜ੍ਹਾ ਜਿਹਾ ਸੋਚ ਆਪਣੀ ਵਾਈਡ ਕਰਿਓ। ਤੇ ਜਿਵੇਂ ਆਪਣਾ ਅਰਥ ਵਾ, ਇੱਦਾਂ ਦੇ ਕਈ ਅਰਥ ਵਾ, ਤੇ ਇੱਦਾਂ ਦੇ ਕਈ ਅਰਥਾਂ ਨੂੰ ਇਕੱਠੇ ਕਰਕੇ ਇੱਕ ਗਲੈਕਸੀ ਬਣਦੀ ਆ। ਇਹ ਕਈ ਗਲੈਕਸੀਆਂ ਇਕੱਠੀਆਂ ਕਰਕੇ ਇੱਕ ਯੂਨੀਵਰਸ ਬਣਦਾ, ਕਈ ਯੂਨੀਵਰਸ ਇਕੱਠੇ ਕਰਕੇ ਇੱਕ ਮਲਟੀ ਯੂਨੀਵਰਸ ਬਣਦਾ। ਇੱਦਾਂ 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 ਬਹੁਤ ਕੁਛ ਵਾ, ਠੀਕ ਆ। ਤੇ ਹਰ ਧਰਤੀ 'ਤੇ ਇੱਕ ਬ੍ਰਹਮਾ, ਵਿਸ਼ਨੂੰ, ਮਹੇਸ਼, ਇੰਦਰ, ਕ੍ਰਿਸ਼ਨ ਬੈਠਾ ਆ, ਠੀਕ ਆ। ਹਰ ਜਗ੍ਹਾ 'ਤੇ, ਹਰ ਜਗ੍ਹਾ 'ਤੇ ਇਹ ਹੈਗੇ ਆ। ਤੇ ਤਾਂ ਗੁਰੂ ਸਾਹਿਬ ਜੀ ਨੇ ਲਿਖਿਆ ਵੀ ਕਈ ਬ੍ਰਹਮਾ, ਕਈ ਇੰਦਰ ਤੇ ਕਈ ਗੋਪੀਆਂ। ਤੁਸੀਂ ਇਹ ਨਾ ਕਹੋ ਵੀ ਇਹ ਸਾਡੀ ਧਰਤੀ ਹੀ ਐਂਡ ਆ ਤੇ ਇਹੀ ਸ਼ੁਰੂਆਤ ਆ, ਇਸ ਤੋਂ ਪਰੇ ਕਈ ਧਰਤੀਆਂ ਹੈ, ਲੱਖਾਂ ਹੀ ਧਰਤੀਆਂ ਦਾ ਇੱਕ ਯੂਨੀਵਰਸ, ਲੱਖਾਂ ਯੂਨੀਵਰਸ ਦੀ ਇੱਕ ਗਲੈਕਸੀ ਬਣ ਜਾਂਦੀ ਆ। ਮੈਂ ਭੁੱਲ ਗਿਆ ਯਾਰ, ਅੱਗੇ ਪਿੱਛੇ ਹੋ ਗਿਆ, ਠੀਕ ਆ। ਮਲਟੀ ਯੂਨੀਵਰਸ ਆ ਜਾਂਦਾ, ਇੱਦਾਂ ਮਿਲਕੀ ਵੇ ਆ ਜਾਂਦਾ, ਬਹੁਤ ਸਾਰੀਆਂ ਚੀਜ਼ਾਂ ਵੀ ਉਹ ਬਹੁਤ ਹੀ ਡੀਪ ਔਰ ਬਹੁਤ ਵੱਡਾ ਕਨਸੈਪਟ, ਅਗਰ ਡਿਸਕ੍ਰਾਈਬ ਕਰੂੰਗਾ ਤਾਂ ਯਾਰ ਘੰਟਿਆਂ ਦੇ ਹਿਸਾਬ ਨਾਲ ਲੱਗ ਜਾਣਾ, ਠੀਕ ਆ। ਤੇ ਇਹ ਆਪਾਂ ਕਹਿ ਸਕਦੇ ਵੀ ਇਹ ਵੀ ਪਰਮਾਤਮਾ ਦੇ ਹੀ ਬਣਾਏ ਹੋਏ ਨੇ। ਬ੍ਰਹਮਾ, ਵਿਸ਼ਨੂੰ, ਮਹੇਸ਼, ਕ੍ਰਿਸ਼ਨ ਜੀ, ਸਾਰੇ ਜਿੰਨੇ ਵੀ ਆ, ਇਹ ਸਭ ਉਹਦੇ ਵੱਲੋਂ ਹੀ ਭੇਜੇ ਗਏ ਨੇ। ਤੇ ਇਹ ਸਾਨੂੰ ਰਾਹੇ ਪਾਉਣ ਆਏ ਸੀਗੇ, ਤੇ ਰਾਹੇ ਪਾਉਂਦੇ ਪਾਉਂਦੇ ਇਹ ਆਪ ਤਾਂ ਤੁਰ ਗਏ ਤੇ ਅਸੀਂ ਪੈ ਗਏ ਕੁਰਾਹੇ। ਅਸੀਂ ਕੁਰਾਹੇ ਇੱਦਾਂ ਪੈ ਗਏ, ਅਸੀਂ ਪਰਮਾਤਮਾ ਇਹਨਾਂ ਨੂੰ ਹੀ ਮੰਨ ਬੈਠੇ ਹਾਂ, ਠੀਕ ਆ। ਹੋਪ ਆ ਤੁਸੀਂ ਅੰਡਰਸਟੈਂਡ ਕੀਤਾ ਹੋਵੇ। ਇਹ ਅੱਗੇ ਅੱਗੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਹੁਤ ਕੰਪਲੀਕੇਟਡ ਹੈ, ਠੀਕ ਹੈ। ਤੇ ਉਮੀਦ ਕਰੂੰਗਾ, ਪਰਮਾਤਮਾ ਅੱਗੇ ਮੈਂ ਦੁਆ ਕਰੂੰਗਾ ਕਿ ਮੇਰੇ ਲਫ਼ਜ਼ਾਂ ਦੇ ਵਿੱਚ ਇੰਨੀ ਕੁ ਤਾਕਤ ਬਖਸ਼ੇ ਤਾਂ ਕਿ ਮੈਂ ਸਾਰਿਆਂ ਨੂੰ ਇੱਕ ਅੱਛੇ ਤਰੀਕੇ ਨਾਲ ਸਮਝਾ ਸਕਾਂ ਜੋ ਮੈਂ ਸਮਝਾਉਣ ਦੀ ਕੋਸ਼ਿਸ਼ ਕਰਦਾ ਪਿਆ।